ਜਦੋਂ ਤੁਸੀਂ ਵਾਲਟ ਵਿਟਮੈਨ ਦੀ ਕਿਤਾਬ ਘਾਹ ਦੀਆਂ ਪੱਤੀਆਂ ਪੜ੍ਹਦੇ ਹੋ, ਤਾਂ ਉਸ ਕਿਤਾਬ ਦਾ ਪਾਠ ਕਰਦੇ ਹੋਏ ਇੱਕੋ ਹੀ ਸਤਰ ਹੈ ਜਿਹੜੀ ਤੁਹਾਡੇ ਨਾਲ ਨਾਲ ਸ਼ੁਰੂ ਤੋਂ ਅਖੀਰ ਤੱਕ ਚੱਲਦੀ ਹੈ। ਵਿਟਮੈਨ ਲਿਖਦਾ ਹੈ ਕਿ ਮੈਂ ਸ਼ਬਦ ਨਹੀਂ ਲਿਖਦਾ, ਮੈਂ ਸ਼ਬਦਾਂ ਦੀ ਸਾਊਂਡ ਲਿਖਦਾ। ਮੈਂ ਸ਼ਬਦ ਨਹੀਂ ਲਿਖਦਾ, ਮੈਂ ਸ਼ਬਦ ਦੀ ਧੁਨੀ ਹੈ ਜਿਹੜੀ, ਉਹਦਾ ਸੰਗੀਤ ਹੈ ਜਿਹੜਾ, ਉਸ ਨੂੰ ਲਿਖਦਾ। ਲੇਖਕ ਜਦੋਂ ਲਿਖਦਾ ਹੈ, ਚਾਹੇ ਉਹ ਕਿਸੇ ਜ਼ੁਬਾਨ ਦਾ ਹੋਵੇ, ਹਰਪ੍ਰੀਤ ਰੂਬੀ ਪੰਜਾਬੀ ਜ਼ੁਬਾਨ ਦੀ ਲੇਖਕ ਹੈ। ਇਸ ਲਈ ਜਦੋਂ ਰੂਬੀ ਕਿਤਾਬ ਦਾ ਨਾਮ ਹਰਫਾਂ ਦਾ ਸਾਜ਼ ਰੱਖਦੀ ਹੈ, ਤਾਂ ਬਤੌਰ ਸ਼ਾਇਰਾ, ਬਤੌਰ ਸਿਰਜਕ, ਉਹਦੇ ਅਵਚੇਤਨ ਦੇ ਵਿੱਚ ਵਾਲਟ ਵਿਟਮੈਨ ਦੀ ਜਿਹੜੀ ਉਹ ਲਾਈਨ ਹੈ ਕਿ ਮੈਂ ਸ਼ਬਦ ਨਹੀਂ ਲਿਖਦਾ, ਸ਼ਬਦਾਂ ਦੀ ਸਾਊਂਡ ਲਿਖਦਾ, ਅਚੇਤ ਤੌਰ ਦੇ ਉੱਤੇ ਉਹ ਕੰਮ ਕਰ ਰਹੀ ਹੁੰਦੀ ਹੈ। ਜਦੋਂ ਅਵਚੇਤਨ ਲੇਖਕ ਦਾ ਇਸ ਕਿਸਮ ਦਾ ਹੋਵੇ ਜਿਹਦੇ ਵਿੱਚ ਵੱਡੇ ਲੇਖਕਾਂ ਦਾ ਰਿਫਲੈਕਸ਼ਨ ਪੈਂਦਾ ਹੋਵੇ, ਉਹ ਜਦੋਂ ਆਪਣੀ ਗੱਲ ਲਿਖਦਾ ਹੈ, ਤਾਂ ਉਹਦੀ ਗੱਲ ਦਾ ਸ਼ੇਡ ਹੈ ਜਿਹੜਾ, ਰੰਗ ਹੈ, ਉਹਦੇ ਸ਼ਬਦਾਂ ਦਾ ਜਿਹੜਾ ਸੰਗੀਤ ਹੈ, ਉਹ ਵੱਖਰਾ ਹੁੰਦਾ ਹੈ ਔਰ ਉਹਦਾ ਵੱਖਰਾਪਣ ਹੀ ਉਹਨੂੰ ਆਪਣੇ ਆਪ ਦੇ ਵਿੱਚ ਵੀ ਵੱਖਰਾ ਕਰਦਾ ਔਰ ਪੰਜਾਬੀ ਸ਼ਾਇਰੀ ਦੇ ਵਿੱਚ ਵੀ ਜਿਹੜੀ ਉਹਦੀ ਵਿਧਾ ਹੈ, ਵੱਖਰਾ ਕਰਦਾ ਹੁੰਦਾ ਹੈ। ਸੋ ਹਰਪ੍ਰੀਤ ਰੂਬੀ ਹੁਣਾਂ ਦੀ ਕਿਤਾਬ ਦਾ ਨਾਮ ਦੋਸਤੋ ਹਰਫਾਂ ਦਾ ਸਾਜ਼ ਸਾਨੂੰ ਇਸ ਗੱਲ ਦੀ ਸੂਚਨਾ ਦੇ ਦਿੰਦਾ ਹੈ ਕਿ ਇਸ ਕਿਤਾਬ ਦੇ ਵਿੱਚ ਦਰਜ ਜਿਹੜੀਆਂ ਕਵਿਤਾਵਾਂ ਨੇ, ਲਾਜ਼ਮੀ ਤੌਰ ਦੇ ਉੱਤੇ ਕਲਾ ਪੱਖੋਂ ਤੇ ਵਿਸ਼ੇ ਪੱਖੋਂ ਉਹ ਵੱਖਰੀਆਂ ਹੋਣਗੀਆਂ। ਮੈਂ ਪਹਿਲੀ ਇਸ ਨੁਕਤਾ ਨਿਗਾਹ ਤੋਂ ਗੱਲ ਕਰਾਂ, ਆਚਾਰੀਆ ਰਜਨੀਸ਼ ਦੀ ਮੈਨੂੰ ਇੱਕ ਸਤਰ ਯਾਦ ਆਉਂਦੀ ਹੈ, ਜਿਹੜੀ ਏਕਮਕਾਰ ਸਤਨਾਮ ਕਿਤਾਬ ਦੇ ਵਿੱਚ ਉਹ ਪਹਿਲੇ ਹੀ ਚੈਪਟਰ ਦੇ ਵਿੱਚ, ਪਾਠ ਦੇ ਵਿੱਚ ਲਿਖਦਾ ਹੈ ਕਿ "Wisdom is a song", ਸਿਆਣਪ ਇੱਕ ਗੀਤ ਹੈ, ਜਿਹਨੇ ਉਹ ਗਾਇਆ, ਉਹਨੇ ਉਹ ਪਾ ਲਿਆ। ਨਾਨਕ ਨੇ ਉਹ ਗਾਇਆ ਸੀ, ਨਾਨਕ ਨੇ ਉਹ ਪਾ ਲਿਆ। ਹੁਣ ਜਦੋਂ ਓਸ਼ੋ ਇਹ ਗੱਲ ਲਿਖਦਾ ਹੈ ਕਿ "Wisdom is a song", ਤਾਂ ਲੇਖਕ ਇਸ ਸਤਰ ਨੂੰ ਜਦੋਂ ਆਪਣੀ ਵਿਧਾ ਦੇ ਵਿੱਚ ਕਨਵਰਟ ਕਰਦਾ ਹੈ, ਢਾਲਦਾ ਹੈ, ਲਿਖਦਾ ਹੈ, ਉਹਦੀ ਸਿਰਜਣਾ ਕਰਦਾ ਹੈ, ਤਾਂ ਦੋਸਤੋ ਸਾਨੂੰ ਉਸ ਲੇਖਕ ਦੀ ਸਿਆਣਪ ਹੈ ਜਿਹੜੀ, ਉਹਦੀ ਵਿਜ਼ਡਮ ਹੈ, ਉਹਦੀ ਕਲੈਕਟਿਵ, ਉਹਦੀ ਸਮੂਹਿਕ ਵਿਜ਼ਡਮ ਹੈ, ਸਿਆਣਪ ਹੈ, ਉਸ ਦੇ ਦਰਸ਼ਨ ਹੁੰਦੇ ਨੇ, ਉਹਦਾ ਦੀਦਾਰ ਹੁੰਦਾ ਹੈ। ਡਾਕਟਰ ਹਰਪ੍ਰੀਤ ਕੌਰ ਰੂਬੀ ਦੀ ਇਸ ਕਿਤਾਬ ਦਾ ਪਾਠ ਮੈਂ ਪਿੱਛਿਓਂ ਅੱਗੇ ਨੂੰ ਕੀਤਾ ਹੈ। ਇਸ ਲਈ ਇਸ ਕਿਤਾਬ ਦੇ ਸਭ ਤੋਂ ਅਖੀਰ ਦੇ ਵਿੱਚ ਗੀਤ ਨੇ। ਉਹ ਗੀਤ ਦੀ ਵਿਧਾ ਨੂੰ ਇਸ ਕਰਕੇ ਚੁਣਦੀ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਜੰਮੀ ਹੈ, ਪੰਜਾਬ ਦੀ ਧੀ ਹੈ, ਸ਼ਬਦ ਸੱਭਿਆਚਾਰ ਉਹਦੇ ਅਵਚੇਤਨ ਦੇ ਵਿੱਚ ਵਸਦਾ ਹੈ, ਜਿਹਨੇ ਸਾਨੂੰ ਦੱਸਿਆ ਹੈ ਕਿ ਪੰਜਾਬੀ ਬੰਦਾ ਸ਼ਬਦਾਂ ਦੇ ਵਿੱਚ ਜੰਮਦਾ ਹੈ, ਸ਼ਬਦਾਂ 'ਚ ਪੂਰ ਚੜ੍ਹਦਾ ਹੈ, ਸ਼ਬਦਾਂ 'ਚ ਹੀ ਪੂਰਾ ਹੁੰਦਾ ਹੈ। ਲੋਰੀਆਂ, ਵਿਆਹ ਦੇ ਗੀਤ ਤੇ ਵੈਣ, ਤਿੰਨੇ ਜਿਹੜੇ ਗੀਤਾਂ ਦੇ ਰੂਪ ਨੇ, ਜਦੋਂ ਹਰਪ੍ਰੀਤ ਰੂਬੀ ਦੁਆਰਾ ਲਿਖੇ ਹੋਏ ਅਸੀਂ ਗੀਤ ਇਸ ਕਿਤਾਬ ਦੇ ਵਿੱਚ ਪੜ੍ਹਦੇ ਹਾਂ ਦੋਸਤੋ, ਸਾਨੂੰ ਸ਼ਿੱਦਤ ਨਾਲ ਅਹਿਸਾਸ ਹੁੰਦਾ ਹੈ ਕਿ ਹਰਪ੍ਰੀਤ ਰੂਬੀ ਕੋਲ ਬਹੁਤ ਹੀ ਸਿਆਣਪ ਭਰੇ ਗੀਤ ਨੇ ਜਿਹੜੇ, ਉਹਨਾਂ ਦੀ ਇੱਕ ਕਲੈਕਸ਼ਨ ਹੈ, ਜਿਹੜੀ ਇਸ ਕਿਤਾਬ ਦੇ ਅਖੀਰ ਦੇ ਵਿੱਚ ਉਹ ਸ਼ਾਇਰੀ ਦੇ ਤੌਰ ਦੇ ਉੱਤੇ ਦਰਜ ਕਰਕੇ ਸਾਨੂੰ ਦਿੰਦੀ ਹੈ। ਜਦੋਂ ਅਸੀਂ ਪਿੱਛਿਓਂ ਅੱਗੇ ਨੂੰ ਪਾਠ ਕਰਨਾ ਸ਼ੁਰੂ ਕਰਦੇ ਹਾਂ ਤਾਂ ਪੰਜਾਬੀ ਸੱਭਿਆਚਾਰ, ਜਿਹੜਾ ਸ਼ਬਦ ਸੱਭਿਆਚਾਰ ਹੈ ਸਿਰਜਣਾ ਦਾ, ਉਸ ਦੀ ਅਮੀਰ ਵਿਰਾਸਤ ਦੇ ਰੂਬਰੂ ਵੀ ਹੁੰਦੇ ਹਾਂ। ਆਮ ਤੌਰ ਦੇ ਉੱਤੇ ਅਸੀਂ ਗੀਤ ਸੁਣਦੇ ਹਾਂ ਹੁਣ ਸਮਕਾਲ ਦੇ ਵਿੱਚ, ਗੀਤ ਵੇਖਦੇ ਹਾਂ ਹੁਣ ਸਮਕਾਲ ਦੇ ਵਿੱਚ, ਲੇਕਿਨ ਗੀਤ ਬਹੁਤ ਘੱਟ ਪੜ੍ਹਦੇ ਹਾਂ। ਜਦੋਂ ਹਰਪ੍ਰੀਤ ਕੌਰ ਰੂਬੀ ਇਸ ਕਿਤਾਬ ਦੇ ਰਾਹੀਂ ਸਾਨੂੰ ਗੀਤ ਪੜ੍ਹਾਉਂਦੀ ਹੈ ਲਿਖ ਕੇ, ਤਾਂ ਉਹ ਇੱਕ ਵੱਖਰਾ ਕਾਰਜ ਕਰਦੀ ਹੈ। ਉਹ ਇਹਦੀ ਸ਼ਾਇਰੀ ਦਾ ਇੱਕ ਵੱਖਰਾ ਰੰਗ ਬਣ ਜਾਂਦਾ ਹੈ। ਮਿਸਾਲ ਦੇ ਤੌਰ ਦੇ ਉੱਤੇ, ਰੁੱਖ ਬਦਲੇ ਹਵਾਵਾਂ ਦੇ, ਸਾਰੀ ਉਮਰ ਨਹੀਂ ਉਹ ਲੱਥਣੇ ਸਾਥੋਂ ਕਰਜ਼ੇ ਮਾਵਾਂ ਦੇ। ਇਹ ਲਿਖਦੀ ਹੈ, ਦੁੱਖ ਦੱਸੀਏ ਤੇ ਘਟ ਜਾਂਦਾ, ਤੈਨੂੰ ਵੇਖ ਸੋਹਣੇ ਪੁੱਤਰਾ, ਥਕੇਵਾਂ ਬਾਪੂ ਦਾ ਲੱਥ ਜਾਂਦਾ। ਜਦੋਂ ਇਹੋ ਜਿਹੀਆਂ ਸੰਗੀਤਕ ਛੋਹਾਂ ਤੇ ਸੁਰਾਂ ਦੇ ਵਿੱਚ ਇਹ ਆਪਣੀ ਸ਼ਾਇਰੀ ਸਿਰਜਦੀ ਹੈ, ਤਾਂ ਇਸ ਦੀ ਸਿਰਜਣਾ ਦੀ ਜਿਹੜੀ ਦੋਸਤੋ ਵਿਜ਼ਡਮ ਹੈ, ਸਿਆਣਪ ਹੈ, ਸਾਨੂੰ ਉਸ ਦੇ ਰੂਬਰੂ ਹੋਇਆ ਅਸੀਂ ਮਹਿਸੂਸ ਕਰਦੇ ਹਾਂ। ਦੂਜੀ ਗੱਲ, ਡਾਕਟਰ ਹਰਪ੍ਰੀਤ ਕੌਰ ਰੂਬੀ ਸਮਕਾਲ ਦੇ ਵਿੱਚ ਜਿਹੜੇ ਸਾਡੇ ਕੋਲ ਸਾਹਿਤ ਦੇ ਖੇਤਰ 'ਚ, ਸਿਰਜਣਾ ਦੇ ਖੇਤਰ 'ਚ ਨਾਅਰੇ ਚੱਲੇ ਹੋਏ ਨੇ, ਕੁਝ ਸਾਡੇ ਕੋਲ ਇੱਕ ਰਵਾਇਤੀ ਕਿਸਮ ਦੇ ਸੰਕਲਪ ਨੇ, ਜਿਨ੍ਹਾਂ ਦੀ ਰੌਸ਼ਨੀ ਦੇ ਵਿੱਚ ਬਹੁ ਗਿਣਤੀ ਲੇਖਕ ਆਪਣੀ ਵਿਧਾ ਦੀ ਸਿਰਜਣਾ ਕਰਦੇ ਨੇ। ਹਰਪ੍ਰੀਤ ਰੂਬੀ ਦੀ ਇਸ ਕਿਤਾਬ ਦੀ ਸ਼ਾਇਰੀ ਦੀ ਇੱਕ ਵੱਖਰਤਾ ਇਸ ਗੱਲ ਦੇ ਵਿੱਚ ਪਈ ਹੈ ਕਿ ਉਹ ਰਵਾਇਤ ਨੂੰ ਤੋੜ ਕੇ ਇੱਕ ਨਵੀਂ ਰਵਾਇਤ ਹੈ ਜਿਹੜੀ ਆਪਣੀ ਸ਼ਾਇਰੀ 'ਚ ਕਵਿਤਾ ਦਾ ਉਹਦਾ ਟ੍ਰੈਂਡ ਸੈੱਟ ਕਰਦੀ ਹੈ। ਮਿਸਾਲ ਦੇ ਤੌਰ ਦੇ ਉੱਤੇ ਸਾਡੇ ਕੋਲ ਜਿਹੜਾ ਇੱਕ ਸੰਕਲਪ ਚੱਲਿਆ ਹੋਇਆ, ਜਿਹਦੇ ਤਹਿਤ ਜਦੋਂ ਵੀ ਕੋਈ ਔਰਤ ਜਾਂ ਕੁੜੀ ਕਵਿਤਾ ਲਿਖਣ ਲੱਗਦੀ ਹੈ, ਉਸ ਦੇ ਤਹਿਤ ਉਹ ਜ਼ਿਆਦਾ ਕਵਿਤਾ ਲਿਖਦੀ ਹੈ। ਹੁਣ ਉਹ ਉਸ ਦੇ ਵਿਰੋਧ ਦੇ ਵਿੱਚ ਉਹਦੇ ਸਾਹਮਣੇ ਜਿਹੜੀ ਧਿਰ ਹੈ, ਉਸ ਨੂੰ ਬੁਰੀ ਤਰ੍ਹਾਂ ਇਗਨੋਰ ਕਰ ਦਿੰਦੀ ਹੈ ਜਾਂ ਕੱਟ ਦਿੰਦੀ ਹੈ, ਨਾਂਹ ਕਰ ਦਿੰਦੀ ਹੈ ਕਿ that is negative, ਇਹ ਮੇਰਾ ਦੁਸ਼ਮਣ ਹੈ, ਇਹ ਮੇਰਾ ਵਿਰੋਧੀ ਹੈ। ਹਰਪ੍ਰੀਤ ਕੌਰ ਰੂਬੀ ਰਵਾਇਤ ਦੇ ਸਮਾਨਾਂਤਰ ਦੋਸਤੋ ਇੱਕ ਨਵੀਂ ਰਵਾਇਤ ਹੈ ਜਿਹੜੀ ਸ਼ਾਇਰੀ ਦੇ ਵਿੱਚ ਸਾਡੇ ਅੱਗੇ ਟ੍ਰੈਂਡ ਸੈੱਟ ਕਰਕੇ ਦਿੰਦੀ ਹੈ। ਜਦੋਂ ਮੈਂ ਇਹਦੀ ਕਿਤਾਬ ਪੜ੍ਹੀ ਦੋਸਤੋ, ਮੁੰਡੇ, ਹੁਣ ਆਮ ਤੌਰ ਦੇ ਉੱਤੇ ਬਹੁ ਗਿਣਤੀ ਸ਼ਾਇਰੀ ਮੈਂ ਕੁੜੀਆਂ ਦੁਆਰਾ, ਔਰਤਾਂ ਵੱਲੋਂ ਜਿਹੜੀ ਲਿਖੀ ਹੋਈ ਪੁਰਸ਼ਾਂ ਤੇ ਮੁੰਡਿਆਂ ਦੇ ਖਿਲਾਫ ਭੁਗਤਦੀ ਹੋਈ ਪੜ੍ਹੀ ਹੈ, ਜਿਹਦੇ ਵਿੱਚ ਉਹਨਾਂ ਨੇ ਉਹਨਾਂ ਨਾਲ ਕੀ ਕੀਤਾ ਜਾਂ ਨਹੀਂ ਕੀਤਾ, ਇਸ ਮਸਲੇ ਨੂੰ ਲੈ ਕੇ ਸਿਰਜੀ ਜਾਂਦੀ ਹੈ। ਹਰਪ੍ਰੀਤ ਕੌਰ ਰੂਬੀ ਵਾਹਦ ਇੱਕ ਐਸੀ ਸ਼ਾਇਰਾ ਸਾਡੇ ਅੱਗੇ ਆਉਂਦੀ ਹੈ ਇਸ ਕਵਿਤਾ ਦੇ ਰਾਹੀਂ, ਮੁੰਡੇ ਕਵਿਤਾ ਲਿਖ ਕੇ, ਜਿਹੜੀ ਮੁੰਡਿਆਂ ਦੇ ਹੱਕ ਦੇ ਵਿੱਚ, ਮੁੰਡਿਆਂ ਦੀ ਜਿਹੜੀ ਮੁੰਡੇ ਹੋਣ ਦੀ ਗੱਲ ਹੈ, ਮੁੰਡਿਆਂ ਦੀ ਜਿਹੜੀ ਹੋਣੀ ਹੈ, ਮੁੰਡਿਆਂ ਦੇ ਜਿਹੜੇ ਹੋਣ ਦਾ ਸੰਕਟ ਹੈ ਕੁੜੀਆਂ ਤੇ ਔਰਤਾਂ ਦੇ ਸਮਾਨਾਂਤਰ, ਉਸ ਨੂੰ ਉਹ ਇੰਨੇ ਬਰੀਕ ਸੂਖਮ ਨਜ਼ਰੀਏ ਤੋਂ ਦੋਸਤੋ ਕਾਲਗਤ ਕਰਦੀ ਹੈ ਇਸ ਕਵਿਤਾ ਦੇ ਵਿੱਚ ਕਿ ਤੁਸੀਂ ਕੁੜੀ ਨੇ ਲਿਖੀ ਹੈ ਮੁੰਡਿਆਂ ਬਾਰੇ, ਅਸ਼ ਅਸ਼ ਕਰ ਉੱਠਦੇ ਹੋ, ਸਾਡਾ ਇਹਨੂੰ ਸਲਾਮ ਕਰਨ ਨੂੰ ਜੀ ਕਰਦਾ। ਇਹ ਆਖਰੀ ਸਤਰ ਦੇ ਵਿੱਚ, ਬਲਕਿ ਬਾਰ-ਬਾਰ ਪੈਰਿਆਂ ਦੇ ਵਿੱਚ ਇੱਕ ਸਤਰ ਆਉਂਦੀ ਹੈ, ਕਹਿੰਦੀ, ਸੱਚਮੁੱਚ ਮੁੰਡੇ ਬਹੁਤ ਚੰਗੇ ਹੁੰਦੇ ਨੇ। ਕਹਿੰਦੀ, ਸੱਚਮੁੱਚ ਇਹ ਮੁੰਡੇ ਬਹੁਤ ਚੰਗੇ ਹੁੰਦੇ ਨੇ, ਇਹ ਮੋਮ ਵਰਗੇ ਹੁੰਦੇ ਨੇ, ਇਹ ਆਹ ਆਹ ਕੁਛ ਹੈ ਜਿਹੜਾ ਉਹ ਝੱਲਦੇ ਨੇ, ਬੋਲਦੇ ਨਹੀਂ, ਅੰਦਰ ਹੀ ਸਾਰਾ ਕੁਛ ਸਮੇਟ ਕੇ ਉਹ ਲਈ ਤੁਰਦੇ ਫਿਰਦੇ ਰਹਿੰਦੇ ਨੇ। ਇਹ ਮੁੰਡੇ ਬਹੁਤ ਚੰਗੇ ਹੁੰਦੇ ਨੇ। ਜਦੋਂ ਰੂਬੀ ਦੋਸਤੋ ਇਹ ਗੱਲ ਕਰਦੀ ਹੈ ਤਾਂ ਉਹ ਇੱਕ ਨਵਾਂ ਸ਼ੇਡ ਹੈ ਜਿਹੜਾ, ਕਵਿਤਾ ਦਾ ਰੰਗ ਹੈ ਜਿਹੜਾ, ਇੱਕ ਨਵਾਂ ਸੰਕਲਪ ਹੈ ਸਮਾਨਾਂਤਰ ਆਹ ਨਾਰੀਵਾਦੀ ਚੇਤਨਾ ਦੇ ਸਾਡੇ ਅੱਗੇ ਉਹ ਲਿਖ ਕੇ ਦਿੰਦੀ ਹੈ। ਇਹਦੇ ਲਈ ਵੀ ਇਹਦੀ ਸ਼ਾਇਰੀ ਹੈ ਜਿਹੜੀ, ਇਹਦੀ ਆਪਣੀ ਸ਼ਾਇਰੀ ਦੇ ਪੁਆਇੰਟ ਆਫ ਵਿਊ ਤੋਂ ਵੀ ਔਰ ਸਮੁੱਚੀ ਸ਼ਾਇਰੀ ਦੇ ਨੁਕਤਾ ਨਿਗਾਹ ਤੋਂ ਵੀ ਵੱਖਰੀ ਹੁੰਦੀ ਆ। ਤੀਸਰੀ ਗੱਲ ਮੇਰੀ, ਅੱਜ ਕੱਲ੍ਹ ਹਰੇਕ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੰਨਾ ਕੁਛ ਦੇਖਦਾ, ਮਹਿਸੂਸ ਕਰਦਾ, ਹੰਢਾਉਂਦਾ ਤੇ ਸੁਣਦਾ ਹੈ ਕਿ ਫਿਰ ਉਹ ਉਹਦੇ ਬਾਰੇ ਕਿਸੇ ਨਾਲ ਗੱਲ ਕਰਨੀ ਚਾਹੁੰਦਾ ਹੈ, ਵੇਖਦਾ ਹੈ ਕਿ ਗੱਲ ਕਰਨ ਵਾਸਤੇ ਕੋਈ ਬੰਦਾ ਹੀ ਨਹੀਂ ਰਿਹਾ। ਸੰਚਾਰ ਦੇ ਸਾਧਨ ਬਹੁਤ ਪੈਦਾ ਹੋ ਗਏ ਨੇ, ਸਾਡੀ ਮੁੱਠੀ 'ਚ ਨੇ, ਸਾਡੀ ਜੇਬ 'ਚ ਨੇ, ਲੇਕਿਨ ਸੰਚਾਰ ਬੰਦ ਹੈ। ਹੁਣ ਹਰਪ੍ਰੀਤ ਕੌਰ ਰੂਬੀ ਇਸ ਸਮਕਾਲੀ ਦੌਰ ਦੇ ਵਿੱਚ ਜਿਹੜਾ ਬੰਦੇ ਦਾ ਇੱਕ ਇਹ ਵੀ ਸੰਕਟ ਹੈ, ਜਿਹਨੂੰ ਅਸੀਂ ਸੰਵਾਦ ਦਾ, ਗੱਲਬਾਤ ਦਾ, ਰੂਬਰੂ ਦਾ ਸੰਕਟ ਕਹਿੰਦੇ ਆ, ਸੰਚਾਰ ਸਾਧਨਾਂ ਦੀ ਦੁਨੀਆ ਦੇ ਵਿੱਚ, ਉਸ ਦੇ ਰੂਬਰੂ ਵੀ ਹੁੰਦੀ ਹੈ ਇੱਕ ਕਵਿਤਾ ਦੇ ਵਿੱਚ। ਜਦੋਂ ਡੂੰਘੀ ਹੋ ਜਾਂਦੀ ਏ ਮੇਰੀ ਉਦਾਸੀ ਮੇਰੀ ਖਾਮੋਸ਼ੀ ਤੋਂ, ਜਦੋਂ ਡੂੰਘੀ ਹੋ ਜਾਂਦੀ ਏ ਮੇਰੀ ਉਦਾਸੀ ਮੇਰੀ ਖਾਮੋਸ਼ੀ ਤੋਂ, ਤਦ ਮੈਂ ਕਵਿਤਾ ਕੋਲ ਆ ਕੇ ਗੁਫ਼ਤਗੂ ਕਰਨ ਲੱਗਦੀ ਹਾਂ।
ਦੋਸਤੋ, ਕਵਿਤਾ ਨੂੰ ਇੱਕ ਜਾਗਦਾ ਜਿਉਂਦਾ ਬੰਦਾ, ਇਨਸਾਨ ਸਮਝ ਕੇ ਉਹਦੇ ਨਾਲ ਗੱਲਾਂ ਕਰਨੀਆਂ ਲਿਖਣ ਦੇ ਮਾਮਲੇ 'ਚ ਇਹਦੇ ਹਿੱਸੇ ਹੀ ਆਇਆ। ਔਰ ਇਸ ਤਰ੍ਹਾਂ ਇਹ ਆਤਮ ਸੰਵਾਦ ਦੀ, ਸਵੈ ਸੰਵਾਦ ਦੀ ਜਿਹੜੀ ਜੁਗਤ ਹੈ, ਸਮਕਾਲ ਦੇ ਵਿੱਚ ਤੜਫਕੇ ਹੋਏ ਕੋਈ ਬੰਦਾ ਹੀ ਨਹੀਂ ਰਿਹਾ ਗੱਲ ਕਰਨ ਵਾਸਤੇ, ਇਸ ਮਨੋਅਵਸਥਾ ਵਾਲੇ ਬੰਦੇ ਨੂੰ ਇੱਕ ਟੂਲ ਹੈ ਜਿਹੜਾ, ਇੱਕ ਸਾਧਨ ਹੈ, ਇੱਕ ਜ਼ਰੀਆ ਜਿਹੜਾ ਉਹ ਲੱਭ ਕੇ ਦਿੰਦੀ ਹੈ ਕਿ ਹੋਰ ਨਹੀਂ, ਕਵਿਤਾ ਨਾਲ ਗੱਲ ਕਰ ਲਿਆ ਕਰ, ਕਹਾਣੀ ਨਾਲ ਗੱਲ ਕਰ ਲਿਆ ਕਰ, ਇਹ ਬਾਹਰ ਨਹੀਂ, ਤੇਰੇ ਅੰਦਰ ਨੇ। ਸੋ ਆਤਮ ਸੰਵਾਦ ਦੀ ਇਹ ਜੁਗਤ ਦੇ ਨੁਕਤਾ ਨਿਗਾਹ ਤੋਂ ਦੋਸਤੋ, ਇਹਦੀ ਕਵਿਤਾ ਹੈ ਜਿਹੜੀ ਮਨੋਵਿਗਿਆਨਿਕ ਤੌਰ ਦੇ ਉੱਤੇ ਮੈਨੂੰ ਪ੍ਰਭਾਵਿਤ ਕਰਦੀ ਹੈ। ਤਿੰਨ ਗੱਲਾਂ ਬਸ ਹੋਰ ਰਹਿ ਗਈਆਂ। ਮਨੋਵਿਗਿਆਨਿਕ ਤੌਰ ਦੇ ਉੱਤੇ ਮਨੋਭਰਮ, ਇਲਿਊਜ਼ਨ ਇੱਕ ਐਸੀ ਚੀਜ਼ ਹੈ ਜਿਹੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੋਂ ਲੈ ਕੇ ਸਵੇਰ ਤੱਕ, ਬੰਦੇ ਦੇ ਜਨਮ ਤੋਂ ਲੈ ਕੇ ਉਹਦੇ ਮੌਤ ਤੱਕ ਇਲਿਊਜ਼ਨ, ਮਨੋਭਰਮ ਉਹਦਾ ਪਿੱਛਾ ਕਰਦਾ ਹੈ, ਉਹਦੇ ਨਾਲ ਨਾਲ ਪਰਛਾਵਾਂ ਬਣ ਕੇ ਉਹਦਾ ਚੱਲਦਾ ਹੈ। ਕਿਤੇ ਵੀ ਇਸ ਤੋਂ ਬੰਦਾ ਮੁਕਤ ਨਹੀਂ। ਹੁਣ ਜਦੋਂ ਅਸੀਂ ਇਸ ਨੁਕਤਾ ਨਿਗਾਹ ਤੋਂ ਹਰਪ੍ਰੀਤ ਕੌਰ ਰੂਬੀ ਦੀ ਮਨੋਭਰਮ ਵਿੱਚ ਜਿਉਂਦੇ ਬੰਦੇ ਦੀ ਜਿਹੜੀ ਗਾਥਾ ਹੈ, ਭਰਮ ਕਵਿਤਾ ਦੇ ਵਿੱਚ ਪੜ੍ਹਦੇ ਹਾਂ, ਤਾਂ ਸਾਨੂੰ ਇਹਦੀ ਇੱਕ ਮਨੋਵਿਸ਼ਲੇਸ਼ਕ ਦੇ ਤੌਰ ਦੇ ਉੱਤੇ ਕਿ ਕਿਵੇਂ ਉਹ ਬੰਦੇ ਦੇ ਮਨੋਭਾਵਾਂ ਨੂੰ, ਜਿਹੜੇ ਅੱਗੇ ਜਾ ਕੇ ਕਿਤੇ ਮਨੋਭਰਮ ਵੀ ਬਣਦੇ ਨੇ, ਸਕੈਨ ਕਰਦੀ ਹੈ। ਅਸੀਂ ਉਹਦੀ ਦਾਦ ਦਿੰਦੇ ਹਾਂ, ਖਾਸ ਤੌਰ ਦੇ ਉੱਤੇ ਰਿਸ਼ਤਿਆਂ ਦਾ ਮਨੋਵਿਗਿਆਨ ਹੈ ਜਿਹੜਾ, ਰਿਸ਼ਤਿਆਂ ਦੇ ਵਿੱਚ ਮਨੋਭਰਮ ਜਦੋਂ ਦਖਲ ਦਿੰਦਾ ਹੈ ਤਾਂ ਬੰਦੇ ਦੀ ਮਨੋ ਅਵਸਥਾ ਕਿਹੋ ਜਿਹੀ ਹੋ ਜਾਂਦੀ ਹੈ, ਬੰਦੇ ਦੇ ਸਰੀਰ ਦੀ, ਬੰਦੇ ਦੇ ਜਿਉਣ ਦੀ ਅਵਸਥਾ ਕਿਹੋ ਜਿਹੀ ਹੋ ਜਾਂਦੀ ਹੈ, ਸਾਨੂੰ ਸਹਿਜੇ ਹੀ ਇਹਦੀ ਸ਼ਾਇਰੀ ਹੈ ਜਿਹੜੀ ਉਹ ਇੱਕ ਦ੍ਰਿਸ਼ ਚਿੱਤਰ ਕੇ ਦਿੰਦੀ ਹੈ। ਕਿਸੇ ਦਸਤਕ ਦਿੱਤੀ ਬੂਹੇ ਤੇ, ਇਹ ਲਿਖਦੀ ਹੈ, ਕਿਸੇ ਦਸਤਕ ਦਿੱਤੀ ਬੂਹੇ ਤੇ ਮੈਂ ਬੂਹਾ ਨਹੀਂ ਖੋਲ੍ਹਣਾ। ਕਿਸੇ ਦਸਤਕ ਦਿੱਤੀ ਬੂਹੇ ਤੇ ਮੈਂ ਬੂਹਾ ਨਹੀਂ ਖੋਲ੍ਹਣਾ, ਬਸ ਇਸੇ ਭਰਮ 'ਚ ਜਿਉਣਾ ਹੈ ਕਿ ਤੂੰ ਹੀ ਹੋਵੇਂਗਾ। ਦੋਸਤੋ, ਜਦੋਂ ਇਹ ਐਂ ਲਿਖਦੀ ਹੈ ਤਾਂ ਭਰਮ ਹੈ ਜਿਹੜਾ, ਮਨੋਭਰਮ ਹੈ ਜਿਹੜਾ, ਇਲਿਊਜ਼ਨ ਹੈ ਜਿਹੜਾ ਸਾਰਾ ਸਮਾਂ ਬੰਦੇ ਨਾਲ ਪਰਛਾਵਾਂ ਬਣ ਕੇ ਚੱਲਦਾ ਹੈ, ਉਸ ਨੂੰ ਕਲਾਤਮਿਕ ਤਰੀਕੇ ਨਾਲ ਸ਼ਾਇਰੀ ਦੇ ਵਿੱਚ ਢਾਲ ਕੇ ਕਿਵੇਂ ਪੇਸ਼ ਕੀਤਾ ਜਾਂਦਾ ਹੈ, ਇਹ ਸਿੱਖਣ ਲਈ ਹਰਪ੍ਰੀਤ ਕੌਰ ਰੂਬੀ ਦੀ ਸ਼ਾਗਿਰਦੀ ਕੀਤੀ ਜਾ ਸਕਦੀ ਹੈ। ਅਗਲੀ ਗੱਲ, ਅਸੀਂ ਜਿਹੜੀਆਂ ਗੱਲਾਂ ਦਾ ਵਿਰੋਧ ਕਰਨ ਦੇ ਵਿੱਚ ਲੱਗੇ ਹੋਏ ਹਾਂ, ਨਾਲੇ ਵਰਤਦੇ ਵੀ ਹਾਂ ਉਹ ਗੱਲਾਂ ਨੂੰ। ਅਸੀਂ ਦੋ ਧਾਰਾਂ ਦੇ ਉੱਤੇ ਤੁਰਦੇ ਹੋਏ ਅਕਸਰ ਜਿਹੜੇ ਡੁਬਕੀ ਖਾ ਜਾਂਦੇ ਹਾਂ।
ਸਮਕਾਲ ਦੇ ਮਨੁੱਖ ਦੀ ਦੋਸਤੋ, ਇਹ ਜਿਹੜੀ ਹੋਂਦ ਹੋਣੀ ਤੇ ਹੋਣ ਦਾ ਮਸਲਾ ਬਣ ਗਿਆ ਹੈ ਸੋਸ਼ਲ ਮੀਡੀਆ, ਸਕਰੀਨ ਦੀ ਦੁਨੀਆ, ਆਨਲਾਈਨ ਸੰਸਾਰ। ਅਸੀਂ ਅਕਸਰ ਇਹ ਡਿਬੇਟ ਕਰਦੇ ਹਾਂ, ਗੱਲਾਂ ਕਰਦੇ ਹੋਏ ਸੁਣਦੇ ਹਾਂ ਲੋਕਾਂ ਨੂੰ ਕਿ ਇਹਦੇ ਵਿੱਚ ਸਾਰਾ ਕੁਝ ਹੀ ਹੈ ਜਿਹੜਾ ਉਹ ਫੌਤ ਹੋ ਗਿਆ, ਕੁਝ ਵੀ ਇਹਦੇ ਵਿੱਚੋਂ ਲੱਭਦਾ ਹੀ ਨਹੀਂ। ਜਿਵੇਂ ਓਸ਼ੋ ਇੱਕ ਸਤਰ ਦੇ ਵਿੱਚ ਲਿਖਦਾ ਹੈ, ਕਹਿੰਦਾ, "बाकी सब कुछ गूगल पर मौजूद है, आपने सिਰਫ अपने आप को ढूंढना है।" ਜਦੋਂ ਅਸੀਂ ਉਹਦੀ ਇਹ ਸਤਰ ਪੜ੍ਹਦੇ ਹਾਂ ਦੋਸਤੋ, ਤਾਂ ਉਹ ਸਤਰ ਦੀ ਰੌਸ਼ਨੀ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਹਰਪ੍ਰੀਤ ਕੌਰ ਰੂਬੀ ਦੀ ਕਵਿਤਾ ਸਾਨੂੰ ਸਮਕਾਲ ਦੇ ਵਿੱਚ ਜਿਹੜਾ ਬੰਦਾ ਸਕਰੀਨ ਦੇ ਵਿੱਚ, ਆਨਲਾਈਨ ਸੰਸਾਰ ਦੇ ਵਿੱਚ ਗੁਆਚਿਆ ਹੋਇਆ ਹੈ, ਜਿਹਦੀ ਮਾਂ ਬੋਲੀ ਵੀ ਇੱਕ ਡਿਜੀਟਲ ਭਾਸ਼ਾ ਦੇ ਵਿੱਚ ਕਨਵਰਟ ਹੋ ਗਈ ਹੈ, ਸਕਰੀਨ ਦੀ ਭਾਸ਼ਾ ਦੇ ਵਿੱਚ ਬਦਲ ਗਈ ਹੈ, ਉਹ ਕਿਵੇਂ ਮਿਹਣਾ ਹੰਢਾਉਂਦਾ ਹੈ, ਕਿਵੇਂ ਤਾਅਨਾ ਹੰਢਾਉਂਦਾ ਹੈ, ਕਿਵੇਂ ਉਹ ਸੰਕਟਕਾਲੀ ਭਾਸ਼ਾ ਦੀ ਪੱਧਰ ਦੇ ਉੱਤੇ ਮਨੁੱਖ ਬਣ ਕੇ ਸਾਡੇ ਸਾਹਮਣੇ ਆਉਂਦਾ ਹੈ। ਹਰਪ੍ਰੀਤ ਕੌਰ ਰੂਬੀ ਸਮਕਾਲ ਦੇ ਇਸ ਸੰਕਟ ਨੂੰ, ਸੋਸ਼ਲ ਮੀਡੀਆ ਦੀ ਭਾਸ਼ਾ ਨੂੰ ਸਿਰਜਣੀ ਭਾਸ਼ਾ ਬਣਾ ਕੇ ਪ੍ਰਯੋਗ ਕਰਦੀ ਹੈ। ਜਦੋਂ ਉਹ ਇਸ ਸਕਰੀਨ ਦੀ ਭਾਸ਼ਾ ਨੂੰ, ਸੋਸ਼ਲ ਮੀਡੀਆ ਦੀ ਭਾਸ਼ਾ ਨੂੰ ਸਿਰਜਣੀ ਭਾਸ਼ਾ ਬਣਾ ਕੇ ਪ੍ਰਯੋਗ ਕਰਦੀ ਹੈ, ਤਾਂ ਇਹਦੀ ਸ਼ਾਇਰੀ ਹੈ ਜਿਹੜੀ, ਉਹ ਵੱਖਰੇ ਨਕਸ਼ ਲੈ ਕੇ ਦੋਸਤੋ ਸਾਡੇ ਰੂਬਰੂ ਹੁੰਦੀ ਹੈ। ਮਿਸਾਲ ਦੇ ਤੌਰ ਦੇ ਉੱਤੇ ਇਹ ਲਿਖਦੀ ਹੈ ਇਸ ਕਿਤਾਬ ਦੀ ਪਹਿਲੀ ਕਵਿਤਾ 'ਚ, ਜਿਹਦਾ ਨਾਮ ਕਵਿਤਾ ਹੀ ਹੈ, "ਕਵਿਤਾ ਤਾਂ ਸੈਲਫੀ ਏ ਮੇਰੇ ਮਨ ਮਸਤਕ ਦੀ, ਕਵਿਤਾ ਤਾਂ ਸੈਲਫੀ ਏ ਮੇਰੇ ਮਨ ਮਸਤਕ ਦੀ, ਜਦ ਵੀ ਕੁਝ ਨਵਾਂ ਨਜ਼ਰ ਪਵੇ, ਉਦੋਂ ਹੀ ਖਿੱਚ ਲੈਂਦਾ ਹਾਂ ਆਪਣੇ ਜਜ਼ਬਾਤਾਂ ਦੀ ਤਸਵੀਰ।" ਕਹਿੰਦੀ, ਕਵਿਤਾ ਤਾਂ ਸੈਲਫੀ ਏ ਮੇਰੇ ਮਨ ਮਸਤਕ ਦੀ, ਜਦ ਵੀ ਕੁਝ ਨਵਾਂ ਨਜ਼ਰੀਂ ਪਵੇ, ਉਦੋਂ ਹੀ ਖਿੱਚ ਲੈਂਦਾ ਹਾਂ ਆਪਣੇ ਜਜ਼ਬਾਤਾਂ ਦੀ ਤਸਵੀਰ। ਮੇਰੀ ਮਾਂ ਕਹਿੰਦੀ ਹੁੰਦੀ ਸੀ ਕਿ ਫੋਟੋ ਖਿਚਵਾਉਣ ਲੱਗਿਆ ਬੰਦਾ ਆਪਣਾ ਅਸਲ ਗਵਾ ਬੈਠਦਾ ਹੈ। ਲੇਕਿਨ ਇਸ ਕਵਿਤਾ ਦੇ ਵਿੱਚ ਰੂਬੀ ਹੈ ਜਿਹੜੀ, ਉਹ ਫੋਟੋ ਨਹੀਂ ਖਿੱਚਦੀ, ਸੈਲਫੀ ਹੈ ਜਿਹੜੀ, ਉਹਦਾ ਮੂੰਹ ਆਪਣੇ ਵੱਲ ਨੂੰ ਕਰਕੇ ਕਿ ਐਂ ਅਸਲ ਆਉਂਦਾ ਹੁੰਦਾ ਬੰਦੇ ਦਾ। ਜਦੋਂ ਤੁਸੀਂ ਕਿਸੇ ਤੋਂ ਖਿਚਵਾਓਗੇ ਫੋਟੋ, ਤਾਂ ਅਸਲ ਗਵਾ ਬੈਠੋਗੇ। ਆਪਣਾ ਅਸਲ ਤੁਸੀਂ ਉਦੋਂ ਹੀ ਸਕੈਨ ਕਰੋਗੇ, ਫਲੈਸ਼ ਕਰੋਗੇ, ਜਦੋਂ ਤੁਸੀਂ ਆਪਣੀ ਫੋਟੋ ਆਪ ਖਿੱਚੋਗੇ, ਔਰ ਇਹ ਬਹੁਤ ਔਖਾ ਕੰਮ ਹੈ। ਇਹ ਹੁਨਰ, ਇਹ ਜਾਂਚ, ਇਹ ਆਰਟ ਹਰੇਕ ਦੇ ਵੱਸ ਦਾ ਕੰਮ ਨਹੀਂ। ਇੱਕ ਵਾਰ ਫਿਲਮਾਂ ਵਾਲਾ ਰਾਣਾ ਜੰਗ ਬਹਾਦਰ ਮੇਰੇ ਕੋਲ ਘਰੇ ਬੈਠਾ ਕਹਿ ਰਿਹਾ ਸੀ, ਉਹਨੂੰ ਮੇਰੀ ਬੇਟੀ ਕਹਿੰਦੀ ਕਿ ਆਓ ਇੱਕ ਸੈਲਫੀ ਲਈਏ। ਉਹ ਕਹਿੰਦਾ, "ਨੋ, ਸੈਲਫੀ ਨਹੀਂ ਲੈਣੀ।"
ਸੋਹਣੀ ਨਹੀਂ ਆਉਂਦੀ ਉਹ 'ਚ ਫੋਟੋ। ਪਰ ਹਰਪ੍ਰੀਤ ਕੌਰ ਰੂਬੀ ਕਵਿਤਾ ਦੇ ਰਾਹੀਂ ਸਾਨੂੰ ਚਿਹਰੇ ਦੀ ਨਹੀਂ ਦੋਸਤੋ, ਮਨ ਮਸਤਕ ਦੀ ਜਿਹੜੀ ਤਸਵੀਰ ਹੈ, ਉਹਦੀ ਸੈਲਫੀ ਲੈਣ ਦੀ ਗੱਲ ਕਰ ਰਹੀ ਹੈ। ਔਰ ਗੱਲ ਕਰ ਰਹੀ ਹੈ ਇਹ ਸੋਸ਼ਲ ਮੀਡੀਆ ਦੀ ਭਾਸ਼ਾ ਦੇ ਵਿੱਚ, ਸੈਲਫੀ ਸ਼ਬਦ ਵਰਤ ਕੇ। ਸੈਲਫੀ ਨਿਸ਼ਚਿਤ ਤੌਰ ਦੇ ਉੱਤੇ ਮੋਬਾਈਲ ਲੈਂਦਾ ਹੈ, ਮੋਬਾਈਲ ਦੀ ਗੱਲ ਕਰਕੇ। ਇਹ ਇੱਕ ਚੰਗਾ ਜਿਹੜਾ ਪ੍ਰਭਾਵ ਹੈ, ਉਹਦੀ ਚੰਗੀ ਵਰਤੋਂ ਹੈ ਜਿਹੜੀ ਸਾਡੇ ਅੱਗੇ ਉਸ ਦੀ ਵੀ ਇੱਕ ਚਿਣਗ ਹੈ, ਚਿੰਗਾਰੀ ਹੈ, ਇਸ ਕਵਿਤਾ ਰਾਹੀਂ ਸੁੱਟਦੀ ਹੈ। ਹੁਣ ਦੂਜੇ ਸਮਾਨ ਅੰਤਰ ਉਹਦੇ ਰੂਬੀ ਦੀ ਇੱਕ ਜੁਗਤ ਹੈ ਜਿਹੜੀ ਮੈਂ ਦੇਖੀ ਕਵਿਤਾ ਲਿਖਣ ਦੀ, ਕਿ ਉਹ ਇੱਕੋ ਹੀ ਕਿਤਾਬ ਦੇ ਵਿੱਚ ਇੱਕੋ ਹੀ ਵਿਸ਼ੇ ਨਾਲ ਸੰਬੰਧਿਤ ਦੋ ਕਵਿਤਾਵਾਂ ਆਹਮੋ ਸਾਹਮਣੇ ਖੜ੍ਹਾ ਕੇ ਉਹਨਾਂ ਦੀ ਟੱਕਰ ਕਰਾਉਂਦੀ ਹੈ। ਫਿਰ ਉਹ ਟੱਕਰ ਦੀ ਜੁਗਤ ਦੇ ਵਿੱਚੋਂ ਜਿਹੜੀ ਸਪਾਰਕਿੰਗ ਹੁੰਦੀ ਹੈ, ਉਹ ਇੱਕ ਤੀਸਰਾ ਨਵਾਂ ਸ਼ੇਡ ਹੈ ਜਿਹੜਾ ਉਹ ਸਾਡੇ ਅੱਗੇ ਪ੍ਰਸਤੁਤ ਕਰਦੀ ਹੈ। ਸੈਲਫੀ ਮਨ ਮਸਤਕ ਦੀ ਐਂ ਲਈ ਜਾਂਦੀ ਹੈ ਕਵਿਤਾ ਦੇ ਰਾਹੀਂ। ਹੁਣ ਉਹਦੇ ਸਾਹਮਣੇ ਉਹ ਇੱਕ ਕਵਿਤਾ ਖੜ੍ਹਾ ਦਿੰਦੀ ਹੈ, ਭੁੱਖ। ਭੁੱਖ ਕਵਿਤਾ ਦੇ ਵਿੱਚ ਉਹ ਲਿਖਦੀ ਹੈ, ਕਹਿੰਦੀ, ਮੈਨੂੰ ਉਹਦੀ ਸਟਰੀਕ ਦੀ ਭੁੱਖ ਦਾ ਅੰਦਾਜ਼ਾ ਨਹੀਂ ਸੀ। ਸਟਰੀਕਾਂ ਪਾਉਂਦੇ ਨੇ ਫੋਨ ਦੇ ਉੱਤੇ। ਦਾਨ ਪੁੰਨ ਦਾ ਤਾਂ ਇੱਕ ਬਹਾਨਾ ਸੀ, ਦਾਨ ਪੁੰਨ ਤਾਂ ਇੱਕ ਬਹਾਨਾ ਸੀ ਫੋਟੋ ਖਿਚਵਾਉਣ ਦਾ, ਤੇਰੀ ਭੁੱਖ ਦਾ ਹੱਲ ਮੇਰੇ ਕੋਲ ਨਹੀਂ ਸੀ, ਮੈਨੂੰ ਉਹਦੀ ਸਟਰੀਕ ਦੀ ਭੁੱਖ ਦਾ ਅੰਦਾਜ਼ਾ ਨਹੀਂ ਸੀ। ਹੁਣ ਇਹ ਜਿਹੜਾ ਬੰਦਾ ਸੋਸ਼ਲ ਮੀਡੀਆ ਨੂੰ, ਮੋਬਾਈਲ ਨੂੰ, ਇਸ ਕਲਚਰ ਨੂੰ ਨੈਗੇਟਿਵ ਪੁਆਇੰਟ ਆਫ ਵਿਊ ਤੋਂ, ਗੈਰ ਮਾਨਵੀ ਨੁਕਤਾ ਨਿਗਾਹ ਤੋਂ, ਗੈਰ ਸੰਵੇਦਨਾ ਦੇ ਨੁਕਤਾ ਨਿਗਾਹ ਤੋਂ ਵਰਤਦਾ ਹੈ, ਜਿਉਂਦਾ ਹੈ ਤੇ ਸਾਡੇ ਅੱਗੇ ਇੱਕ ਰੋਲ ਮਾਡਲ ਬਣਾ ਕੇ ਪੇਸ਼ ਕਰਦਾ ਹੈ ਕਿ ਰੋਟੀ ਲੈ ਕੇ ਜਾਓ, ਦਾਨ ਕਰਨ ਵਾਲੀਆਂ ਚੀਜ਼ਾਂ ਲੈ ਕੇ ਜਾਓ, ਫੋਟੋਆਂ ਖਿਚਾਓ, ਉੱਥੇ ਸਟਰੀਕ ਪਾਓ, ਲਾਈਕ ਕਮੈਂਟ ਬਟੋਰੋ, ਉਹਦੇ ਨਾਲ ਤੁਹਾਨੂੰ ਨੀਂਦ ਅੱਛੀ ਆਊਗੀ। ਉਹ ਜਿਹੜਾ ਸਾਡੇ ਅੱਗੇ ਇਸ ਤਰ੍ਹਾਂ ਦਾ ਮਾਡਲ ਸਿਰਜਦਾ ਹੈ, ਹੁਣ ਉਹ ਕਵਿਤਾ ਦੇ ਰਾਹੀਂ ਇਸ ਮਾਡਲ ਨੂੰ ਢਹਿ ਢੇਰੀ ਕਰਦੀ ਹੈ, ਇਸ ਦੇ ਨਾਲ ਉਹਨੂੰ ਕਾਊਂਟਰ ਕਰਦੀ ਹੈ, ਮੋਬਾਈਲ ਦੀ ਸਕਰੀਨ ਦੀ ਭਾਸ਼ਾ ਦੇ ਨਾਲ ਹੀ ਉਸ ਨੂੰ ਕਾਊਂਟਰ ਕਰਦੀ ਹੈ। ਇਹ ਇੱਕ ਇਹਦੀ ਕਵਿਤਾ ਲਿਖਣ ਦੀ ਜੁਗਤ ਹੈ। ਆਖਰੀ ਗੱਲ ਮੇਰੀ ਦੋਸਤੋ, ਮੇਰਾ ਪਿੰਡ ਅਮਰਗੜ੍ਹ ਹੈ, ਉਸ ਦੇ ਨਾਲ ਹੀ ਗੁਰਦਿੱਤਪੁਰਾ ਪਿੰਡ ਹੈ ਇਸ ਰੂਬੀ ਦਾ। ਕੁਦਰਤੀ ਤੌਰ ਦੇ ਉੱਤੇ ਹੈ ਕਿ ਹਰਪ੍ਰੀਤ ਕੌਰ ਰੂਬੀ ਜਿਸ ਇਲਾਕੇ, ਜਿਸ ਪਿੰਡ, ਜਿਸ ਜ਼ਮੀਨ ਦੇ ਉੱਤੇ ਜੰਮੀ, ਉੱਥੇ ਬਹੁਤ ਸਾਰੇ ਲੇਖਕ ਸਿਰਜਕ ਨੇ ਜਿਹੜੇ ਸਾਡੇ ਇਲਾਕੇ ਦੇ ਘੁੰਮਦੇ ਰਹੇ ਨੇ, ਜਿਹਦੇ ਵਿੱਚ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਵੀ ਆ, ਜਿਹਦੇ ਵਿੱਚ ਮੋਹਨ ਭੰਡਾਰੀ ਵੀ ਹੈ, ਜਿਹਦੇ ਵਿੱਚ ਡਾਕਟਰ ਐਸ ਤਰਸੇਮ ਵੀ ਰਿਹਾ ਔਰ ਜਿਹਦੇ ਵਿੱਚ ਡਾਕਟਰ ਗੁਰਧਰਨ ਸਿੰਘ ਵੀ ਰਿਹਾ।
ਤੇ ਫਿਲਮਾਂ ਵਾਲਾ ਸਾਡਾ ਰਾਣਾ ਜੰਗ ਬਹਾਦਰ ਵੀ ਰਿਹਾ। ਬਹੁਤ ਸਾਰੇ, ਇੱਕ ਲੰਬੀ ਕਤਾਰ ਹੈ ਜਿਹੜੇ ਉਸ ਇਲਾਕੇ ਦੇ ਵਿੱਚ, ਉਸ ਧਰਤੀ ਦੇ ਉੱਤੇ ਘੁੰਮਦੇ ਰਹੇ ਨੇ। ਜਿੱਥੇ ਇਹੋ ਜਿਹੇ ਸਿਰਜਕ ਕਲਾਕਾਰ ਲੋਕ ਘੁੰਮਦੇ ਰਹੇ ਹੋਣ, ਉਸ ਧਰਤੀ ਦੀ ਤਸੀਰ ਹੈ ਜਿਹੜੀ ਨਿਸ਼ਚਿਤ ਤੌਰ ਦੇ ਉੱਤੇ ਸਿਰਜਣਾਤਮਕ ਹੋ ਜਾਂਦੀ ਹੈ। ਜਿਹੜਾ ਬੰਦਾ ਉੱਥੇ ਜਨਮ ਲੈਂਦਾ ਹੈ, ਜਿਵੇਂ ਰੂਬੀ ਨੇ ਲਿਆ, ਉਸ ਦੇ ਜਨਮ ਤੋਂ ਹੀ ਉਹਨੂੰ ਗੁੜ੍ਹਤੀ ਮਿਲ ਜਾਂਦੀ ਹੈ ਕਿ ਇਹ ਬੰਦਾ ਕੁਛ ਕਰੂਗਾ, ਵੱਡਾ ਹੋ ਕੇ ਲਿਖੂਗਾ, ਕਲਾ ਦੇ ਕਿਸੇ ਖੇਤਰ ਦੇ ਵਿੱਚ ਜਾਊਗਾ। ਸ਼ਾਇਦ ਇਹੀ ਕਾਰਨ ਹੈ ਕਿ ਰੂਬੀ ਲਿਖੀ ਪੜ੍ਹੀ, ਉਹ ਕਵਿਤਾ ਲਿਖਦੀ ਹੈ, ਉਹ ਆਲੋਚਨਾ ਕਰਦੀ ਹੈ, ਉਹ ਪੜ੍ਹਾਉਂਦੀ ਹੈ ਕਾਲਜ ਦੇ ਵਿੱਚ। ਉਸ ਦੀ ਸਿਰਜਣਾ ਦੇ ਅਨੇਕ ਧਰਾਤਲ ਨੇ ਔਰ ਸਾਰੇ ਧਰਾਤਲਾਂ ਤੋਂ ਜਿਹੜਾ ਜ਼ਰਖੇਜ਼ ਧਰਾਤਲ ਉਹਦੇ ਹਮੇਸ਼ਾ ਅੰਦਰ ਤੇ ਬਾਹਰ, ਪੈਰਾਂ ਥੱਲੇ ਤੇ ਮਸਤਕ ਦੇ ਵਿੱਚ ਰਹਿੰਦਾ ਹੈ, ਉਹ ਹੈ ਉਸ ਦੇ ਪਿੰਡ ਦਾ ਧਰਾਤਲ। ਜਦੋਂ ਮੈਂ ਇਹਦੀ ਕਵਿਤਾ ਮੇਰਾ ਪਿੰਡ ਗੁਰਦਿੱਤਪੁਰਾ ਪੜ੍ਹੀ, ਜਿਹਦਾ ਡਾਕਟਰ ਸਾਹਿਬ ਨੇ ਵੀ ਜ਼ਿਕਰ ਕੀਤਾ ਸੀ, ਜਦੋਂ ਮੈਂ ਇਹਦੀ ਕਿਤਾਬ ਮੇਰਾ ਪਿੰਡ ਗੁਰਦਿੱਤਪੁਰਾ ਪੜ੍ਹੀ ਤਾਂ ਦੋਸਤੋ, ਮੈਂ ਉਹ ਕਵਿਤਾ ਪੜ੍ਹ ਕੇ ਸਤਰ ਦਰ ਸਤਰ, ਪੈਰਾ ਦਰ ਪੈਰਾ ਇਹਦੇ ਪਿੰਡ ਗੁਰਦਿੱਤਪੁਰਾ ਦੀਆਂ ਗਲੀਆਂ ਬੀਹੀਆਂ ਦੇ ਵਿੱਚ ਘੁੰਮਿਆ। ਪਾਠਕ ਨੂੰ ਦ੍ਰਿਸ਼ ਚਿਤਰਨ ਦੀ ਜੁਗਤ ਦੇ ਰਾਹੀਂ ਇਸ ਤਰ੍ਹਾਂ ਘੁਮਾ ਦੇਣਾ, ਇਸ ਤਰ੍ਹਾਂ ਦੇ ਇਹ ਮੈਟਾਫਰ, ਬਿੰਬ, ਕਾਵਿ ਦ੍ਰਿਸ਼ ਹੈ ਜਿਹੜੇ ਉਹ ਚਿੱਤਰਦੀ ਹੈ ਇਸ ਲੰਬੀ ਕਵਿਤਾ ਦੇ ਵਿੱਚ ਕਿ ਬੰਦਾ ਮੇਰੇ ਵਰਗਾ ਪੜ੍ਹਨ ਵਾਲਾ ਗੁਰਦਿੱਤਪੁਰਾ ਦੀਆਂ ਗਲੀਆਂ ਦੇ ਵਿੱਚ ਘੁੰਮਣ ਲੱਗਦਾ ਹੈ ਔਰ ਘੁੰਮਦਾ ਘੁੰਮਦਾ ਉਸ ਯੁੱਗ ਦੇ ਵਿੱਚ ਚਲਿਆ ਜਾਂਦਾ ਹੈ ਜਦੋਂ ਉੱਥੇ ਖੇਤਾਂ ਦੇ ਵਿੱਚ ਹਲ ਚੱਲਦੇ ਸੀ, ਜਦੋਂ ਹੱਟੀਆਂ ਹੁੰਦੀਆਂ ਸੀ, ਜਦੋਂ ਭੱਠੀਆਂ ਹੁੰਦੀਆਂ ਸੀ, ਜਦੋਂ ਚੌਂਕੜੀਆਂ ਦੇ ਉੱਤੇ ਬਜ਼ੁਰਗ ਬੈਠੇ ਗੱਲਾਂ ਕਰਦੇ ਸੀ, ਜਦੋਂ ਉਸ ਪਿੰਡ ਦੇ ਵਿੱਚ ਵਿਆਹਾਂ ਦੇ ਵਿੱਚ ਲੱਡੂ ਵੱਟਣ ਦੇ ਲਈ ਲੋਕਾਂ ਨੂੰ ਸੱਦਿਆ ਜਾਂਦਾ ਸੀ, ਹਲਵਾਈ ਕੜਾਹੀ ਚਾੜ੍ਹਦਾ ਸੀ। ਉਹ ਸਾਰੇ ਬੰਦਿਆਂ ਦੇ ਨਾਮ, ਉਹਨਾਂ ਦੇ ਕੰਮ ਧੰਦੇ, ਉਹਨਾਂ ਦੇ ਰਿਸ਼ਤੇ, ਪਿੰਡ ਦੇ ਵਿੱਚ ਉਹਨਾਂ ਦੀ ਹੋਂਦ, ਉਹਨਾਂ ਦੀ ਸ਼ਨਾਖਤ ਇਹ ਰੀਕਾਲ ਕਰਦੀ ਹੈ ਇਸ ਕਵਿਤਾ ਦੇ ਵਿੱਚ। ਇਹਦੀ ਇਹ ਕਵਿਤਾ ਪੜ੍ਹ ਕੇ ਦੋਸਤੋ, ਇੱਕ ਚੰਗੀ ਕਵਿਤਾ ਦਾ ਪਛਾਣ ਚਿੰਨ੍ਹ ਇਹ ਹੁੰਦਾ ਹੈ ਕਿ ਉਹ ਤੁਹਾਨੂੰ ਹੋਰ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਦੀ ਯਾਦ ਦਿਲਾ ਦਿੰਦੀ ਹੈ। ਮੈਨੂੰ ਇਹਦੀ ਇਹ ਕਵਿਤਾ ਪੜ੍ਹਦੇ ਹੋਏ ਗਿਆਨੀ ਦਿੱਤ ਸਿੰਘ ਦੀ ਮੇਰਾ ਪਿੰਡ ਯਾਦ ਆਈ। ਮੈਨੂੰ ਇਹਦੀ ਇਹ ਕਵਿਤਾ ਪੜ੍ਹਦੇ ਹੋਏ ਧਨੀ ਰਾਮ ਚਾਤ੍ਰਿਕ ਦੀ ਕਾਵਿ ਪਰੰਪਰਾ ਯਾਦ ਆਈ। ਮੈਨੂੰ ਇਹਦੀ ਇਹ ਕਵਿਤਾ ਪੜ੍ਹਦੇ ਹੋਏ ਦੋਸਤੋ, ਗੁਰਬਾਣੀ ਦੇ ਵਿੱਚ ਜਿਹੜੀ ਅਸੀਂ ਸਤਰ ਪੜ੍ਹਦੇ ਹਾਂ, ਸੁਣਦੇ ਹਾਂ ਰੋਜ਼ ਕਿ ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਉਹ ਯਾਦ ਆਈ। ਜਦੋਂ ਇਹ ਸਾਨੂੰ ਇੰਨੀਆਂ ਚੀਜ਼ਾਂ ਇਸ ਕਵਿਤਾ ਦੇ ਰਾਹੀਂ ਯਾਦ ਦਿਲਾ ਦਿੰਦੀ ਹੈ, ਤਾਂ ਨਿਸ਼ਚਿਤ ਤੌਰ ਦੇ ਉੱਤੇ ਅਸੀਂ ਕਹਿ ਸਕਦੇ ਹਾਂ ਕਿ ਡਾਕਟਰ ਹਰਪ੍ਰੀਤ ਕੌਰ ਰੂਬੀ ਦੀ ਇਹ ਕਿਤਾਬ ਅਸਲ ਦੇ ਵਿੱਚ ਕਵਿਤਾ ਦਾ ਪਿੰਡ ਗੁਰਦਿੱਤਪੁਰਾ ਹੈ।
ਹਰਪ੍ਰੀਤ ਕੌਰ ਰੂਬੀ ਦੇ ਅੰਦਰ ਕਵਿਤਾ ਦਾ ਇੱਕ ਪਿੰਡ ਵਸਦਾ ਹੈ ਔਰ ਇਹ ਕੁਝ ਕਵਿਤਾਵਾਂ ਇਹ ਉਸ ਪਿੰਡ ਦੇ ਵਿੱਚੋਂ ਚੀਰ ਕੇ, ਚੁਣ ਕੇ ਸਾਡੇ ਵਾਸਤੇ ਇਸ ਕਿਤਾਬ ਰਾਹੀਂ, ਜਿਹਦਾ ਨਾਮ ਹਰਫਾਂ ਦਾ ਸਾਜ਼ ਹੈ, ਲੈ ਕੇ ਆਈ ਹੈ। ਸੋ ਇੱਕ ਵਾਰ ਇਸ ਕਵਿਤਾ ਨੂੰ ਲਿਖਣ ਲਈ, ਇਹਦੇ ਰਿਲੀਜ਼ ਲਈ ਸਮੁੱਚੀ ਮਾਲਵਾ ਸਭਾ ਨੂੰ ਤੇ ਹਰਪ੍ਰੀਤ ਕੌਰ ਰੂਬੀ ਨੂੰ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਹਮਸਫਰ ਨੂੰ, ਬੱਚਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਧੰਨਵਾਦ।
ਜਸਵੀਰ ਰਾਣਾ ਜੀ ਦੀ ਗੱਲਬਾਤ ਸੁਣ ਕੇ ਮੈਨੂੰ ਇੰਜ ਲੱਗਿਆ।